ਦੇਸ਼ ਵਿਦੇਸ਼ ਵਿੱਚ ਵਸਦੇ ਹੋਏ ਸਾਰੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨੀ। ਸੋ ਦੋਸਤੋ, ਬਾਤ ਬਤੋਲੀ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਬੱਚਿਆਂ ਲਈ ਇੱਕ ਛੋਟੀ ਜਿਹੀ ਕਹਾਣੀ, ਛੋਟੀ ਜਿਹੀ ਬਾਤ। ਇੱਕ ਕਿਸਾਨ ਦੇ ਤਿੰਨ ਪੁੱਤਰ ਸੀ। ਕਿਸਾਨ ਬੜਾ ਮਿਹਨਤੀ ਸੀ। ਪੁਰਾਣੇ ਸਮੇਂ ਦੀ ਗੱਲ ਆ, ਕਿਸਾਨ ਬਹੁਤ ਜ਼ਿਆਦਾ ਮਿਹਨਤੀ ਸੀ। ਮਿਹਨਤ ਦੇ ਨਾਲ ਉਹਨੇ ਖੇਤ ਦੇ ਵਿੱਚੋਂ ਵਧੀਆ ਫਸਲ ਹੈ ਜਿਹੜੀ ਉਗਾ ਲੈਂਦਾ ਸੀ। ਉਹਦੇ ਹੌਲੀ ਹੌਲੀ ਕਰਕੇ ਤਿੰਨ ਪੁੱਤ ਹੋਏ। ਤਿੰਨੇ ਪੋਤੇ ਤਿੰਨੇ ਪੁੱਤਰ ਖੇਡਣ ਦੇ ਵਿੱਚ ਮਸਤ, ਬਾਪ ਦੇ ਨਾਲ ਕੋਈ ਵੀ ਹੱਥ ਨਹੀਂ ਸੀ ਵਟਾਉਂਦੇ ਖੇਤੀ ਦੇ ਵਿੱਚ। ਅਤੇ ਜੋ ਕਿਸਾਨ ਸੀ ਉਹ ਬਹੁਤ ਮਿਹਨਤੀ ਸੀ। ਸ਼ੁਰੂ ਸ਼ੁਰੂ ਦੇ ਵਿੱਚ ਤਾਂ ਉਹਨੇ ਲਾਡ ਦੇ ਨਾਲ ਬੱਚਿਆਂ ਨੂੰ ਕੰਮ ਹੀ ਨਹੀਂ ਲਾਇਆ। ਉਹਦਾ ਖਮਿਆਨਾ ਉਹਨੂੰ ਭੁਗਤਣਾ ਪਿਆ ਵੀ ਬੱਚੇ ਸੀਗੇ ਜਿਹੜੇ ਆਲਸੀ ਹੋ ਗਏ। ਸਮਾਂ ਗੁਜ਼ਰਦਾ ਗਿਆ, ਬੱਚੇ ਕੰਮ ਤੋਂ ਕੰਨੀ ਕਤਰਾਉਂਦੇ। ਕਿਸਾਨ ਆਪ ਹੀ ਮਿਹਨਤ ਕਰਦਾ, ਫਸਲ ਆਪੇ ਬੀਜਦਾ, ਆਪੇ ਗੋਡੀ ਕਰਦਾ, ਆਪੇ ਵੱਢ ਕੇ ਘਰ ਲੈ ਕੇ ਆਉਂਦਾ। ਬੱਚਿਆਂ ਨੂੰ ਜਦੋਂ ਕੋਈ ਕਹਿੰਦੇ ਗੱਲ ਤਾਂ ਉਹ ਆਲਸ ਧਾਰਦੇ, ਆਖੇ ਨਾ ਲੱਗਦੇ। ਇਸ ਤਰ੍ਹਾਂ ਹੀ ਕਰਦੇ ਦਿਨ ਬੀਤਦੇ ਗਏ, ਸਮਾਂ ਬੀਤਦਾ ਗਿਆ। ਜਿਹੜਾ ਕਿਸਾਨ ਸੀ ਉਹ ਹੌਲੀ ਹੌਲੀ ਕਰਕੇ ਬਜ਼ੁਰਗ ਅਵਸਥਾ ਦੇ ਵਿੱਚ ਚਲਿਆ ਗਿਆ। ਕੋਈ ਸਮਾਂ ਆਇਆ, ਕਿਸਾਨ ਨੇ ਦੇਖਿਆ, ਕਿਸਾਨ ਬੜਾ ਚਿੰਤਤ ਸੀ ਵੀ ਮੇਰੇ ਬੱਚਿਆਂ ਦਾ ਕੀ ਬਣੂਗਾ। ਸੋ ਉਹਨੇ ਬੱਚਿਆਂ ਨੂੰ ਕੰਮ ਕਰਨ ਲਈ ਪ੍ਰੇਰਿਤ ਕੀਤਾ, ਪਰ ਉਹਦੇ ਆਖੇ ਨਾ ਲੱਗੇ, ਕਿਉਂਕਿ ਬੱਚਿਆਂ ਨੂੰ ਲੱਗਦਾ ਸੀ ਵੀ ਬੜਾ ਧਨ ਹੈ, ਬਹੁਤ ਕੁਛ ਹੈ, ਆਪਾਂ ਨੂੰ ਮੁੱਕਦਾ ਹੀ ਨਹੀਂ, ਪਰ ਕੰਮ ਬਿਨਾਂ ਕੁਛ ਨਹੀਂ ਬਣਦਾ। ਹੌਲੀ ਹੌਲੀ ਸਮਾਂ ਬੀਤਦਾ ਗਿਆ ਅਤੇ ਉਹ ਕਿਸਾਨ ਸੀ ਜਿਹੜਾ ਬਿਮਾਰ ਪੈ ਗਿਆ।
ਜੋ ਪੈਸਾ ਟਕਾ ਸੀ, ਹੌਲੀ ਹੌਲੀ ਕਰਕੇ ਸਾਰਾ ਲੱਗ ਗਿਆ। ਕਿਸਾਨ ਨੇ ਦੇਖਿਆ, ਸੋਚਿਆ ਵੀ ਮੇਰੇ ਜੋ ਤਿੰਨੇ ਬੇਟੇ ਐ, ਇਹ ਤਾਂ ਕੋਈ ਵੀ ਕੰਮ ਨਹੀਂ ਕਰਦੇ, ਇਹ ਤਾਂ ਭੁੱਖੇ ਮਰਨਗੇ। ਉਹਨੂੰ ਉਹਦੇ ਦੀ ਚਿੰਤਾ ਜਿਹੜੀ ਸਤਾਉਣ ਲੱਗੀ। ਸੋ ਇੱਕ ਦਿਨ ਉਹਨੇ, ਕਿਸਾਨ ਨੇ ਬੱਚਿਆਂ ਨੂੰ ਆਪਣੇ ਕੋਲ ਬੁਲਾਇਆ। ਉਹ ਆਖਣ ਲੱਗਾ, ਤੁਸੀਂ ਕੰਮ ਤਾਂ ਕੋਈ ਕਰਦੇ ਨਹੀਂ। ਮੈਂ ਤੇ ਤੁਹਾਡੀ ਮਾਤਾ ਨੇ, ਜਿਹੜੀ ਉਹਦੀ ਘਰ ਵਾਲੀ ਸੀ ਉਹ ਪਹਿਲਾਂ ਮਰ ਚੁੱਕੀ ਸੀ, ਕਹਿੰਦਾ ਮੈਂ ਤਾਂ ਤੁਹਾਡੀ ਮਾਤਾ ਨੇ ਥੋੜ੍ਹਾ ਥੋੜ੍ਹਾ ਕਰਕੇ ਪੈਸਾ ਜੋੜਿਆ ਸੀ, ਧਨ ਇਕੱਠਾ ਕੀਤਾ ਸੀ ਅਤੇ ਉਹ ਮੈਂ ਜ਼ਮੀਨ ਦੇ ਵਿੱਚ ਨੱਪਤਾ ਤੁਹਾਡੇ ਲਈ। ਮੇਰੇ ਜਾਣ ਤੋਂ ਬਾਅਦ ਕਿ ਤੁਹਾਨੂੰ ਕਿਸੇ ਹੱਥਾਂ ਦੇ ਵੱਲ ਨਾ ਦੇਖਣਾ ਪਵੇ, ਤੁਸੀਂ ਉਹ ਜਿਹੜਾ ਧਨ ਹੈ ਉਹ ਕੱਢ ਲੈਣਾ। ਪਰ ਉਹਨੂੰ ਮੈਂ ਭੁੱਲ ਗਿਆ ਵੀ ਨੱਪਿਆ ਕਿੱਥੇ ਹੈ। ਤੁਸੀਂ ਆਪੇ ਘਰ ਦੇ ਆਲੇ ਦੁਆਲਿਓਂ ਜ਼ਮੀਨ ਨੂੰ ਪੱਟ ਕੇ ਦੇਖ ਲੈਣਾ ਅਤੇ ਲੱਭ ਲੈਣਾ। ਸੋ ਕਿਸਾਨ ਦੀ ਇਹ ਲਾਲਸਾ ਸੀ ਵੀ ਮੇਰੇ ਬੱਚੇ ਆ ਜਿਹੜੇ ਭੁੱਖੇ ਨਾ ਮਰਨ। ਸੋ ਇੱਕ ਦਿਨ ਉਹਨੇ ਅੰਤਮ ਵਿਦਾਇਗੀ ਲੈਤੀ ਅਤੇ ਦੁਨੀਆ ਤੋਂ ਰੁਖਸਤ ਹੋ ਗਿਆ, ਦੁਨੀਆ ਤੋਂ ਚਲਾ ਗਿਆ। ਮੁੰਡਿਆਂ ਨੇ ਉਹਦੀ ਕਿਰਿਆ ਕੀਤੀ, ਅੰਤਮ ਰਸਮਾਂ ਕੀਤੀਆਂ। ਅੰਤਮ ਰਸਮਾਂ ਤੋਂ ਬਾਅਦ ਵੱਡਾ ਜੋ ਲੜਕਾ ਸੀ ਉਹ ਛੋਟਿਆਂ ਨੂੰ ਬੁਲਾ ਕੇ ਕਹਿਣ ਲੱਗਿਆ ਵੀ ਹੁਣ ਆਪਾਂ ਕੀ ਕਰਾਂਗੇ? ਚਲੋ ਬਾਪੂ ਨੇ ਜੋ ਖਜ਼ਾਨਾ ਦੱਸਿਆ ਸੀ ਉਹਨੂੰ ਲੱਭਦੇ ਹਾਂ। ਉਹਨਾਂ ਨੇ ਘਰ ਦੇ ਵਿੱਚ ਸੰਦ ਸਾਰੇ ਪਏ ਸੀ ਖੇਤੀ ਵਾਲੇ, ਕਹੀ, ਕਸਗੇ, ਟਾਕੂਏ, ਰੰਬੇ, ਜੋ ਵੀ ਸੰਦ ਉਹਨਾਂ ਦੇ ਹੱਥ ਦੇ ਵਿੱਚ ਆਇਆ ਅਤੇ ਉਹ ਖਜ਼ਾਨਾ ਲੱਭਣ ਵਾਸਤੇ ਟੋਏ ਪੱਟਣ ਲੱਗ ਗਏ। ਕਦੇ ਇੱਧਰੋਂ ਟੋਆ ਪੱਟ ਲਿਆ, ਕਦੇ ਉੱਧਰੋਂ ਪੱਟ ਲਿਆ, ਉਹਨਾਂ ਦੇ ਸਫਲਤਾ ਹੱਥ ਨਾ ਲੱਗੀ। ਫਿਰ ਵੱਡੇ ਮੁੰਡੇ ਨੇ ਰਾਏ ਦਿੱਤੀ, ਕਹਿੰਦਾ ਵੀ ਆਪਾਂ ਇੱਕ ਪਾਸੇ ਤੋਂ ਲੱਗ ਜਾਂਦੇ ਹਾਂ, ਘਰ ਦਾ ਆਲਾ ਦੁਆਲਾ ਸਾਰਾ ਪੱਟ ਲੈਂਦੇ ਹਾਂ। ਪਹਿਲਾਂ ਨੇੜਿਓਂ ਨੇੜਿਓਂ ਪੱਟਿਆ, ਫਿਰ ਥੋੜ੍ਹਾ ਜਿਹਾ ਹੋਰ ਦੂਰ ਹੋ ਗਏ, ਘਰ ਦੇ ਆਲੇ ਦੁਆਲੇ ਪੱਟਿਆ ਵਾਹਣ, ਫਿਰ ਥੋੜ੍ਹਾ ਜਿਹਾ ਹੋਰ। ਇਸ ਤਰ੍ਹਾਂ ਕਰਦੇ ਕਰਾਉਂਦੇ ਉਹਨਾਂ ਨੇ ਕਾਫੀ ਵਾਹਣ ਸੀਗਾ ਜਿਹੜਾ ਟੋਏ ਪੁੱਟ-ਪੁੱਟ ਕੇ ਪੋਲਾ ਕਰਤਾ। ਉਹਨਾਂ ਨੂੰ ਕੁਛ ਵੀ ਨਾ ਲੱਭਿਆ। ਅਖੀਰ ਨੂੰ ਜਦੋਂ ਕਾਫੀ ਦੂਰ ਤੱਕ ਵਾਹਣ ਸੀਗਾ ਜਿਹੜਾ ਪੱਟ ਲਿਆ, ਫਿਰ ਉਹਨਾਂ ਨੇ ਦੂਸਰੀ ਵਾਰ ਫੇਰ ਲੱਗ ਗਏ ਪੱਟਣ ਵੀ ਥੋੜ੍ਹਾ ਜਿਹਾ ਡੂੰਘਾ ਪੱਟਦੇ ਹਾਂ ਹੁਣ। ਦੂਜੀ ਵਾਰ ਜਦੋਂ ਡੂੰਘਾ ਪੱਟਿਆ, ਡੂੰਘਾ ਪੱਟਦੇ ਪੱਟਦੇ ਇੱਕ ਪੱਥਰ ਹੱਥ ਲੱਗਿਆ ਉਹਨਾਂ ਦੇ। ਪੱਥਰ ਦੇ ਵਿੱਚ ਜਦੋਂ ਕਹੀ ਜਾ ਕੇ ਲੱਗੀ, ਦੇਖਿਆ ਵੀ ਇੱਕ ਪੱਥਰ ਹੈ ਡੂੰਘਾ, ਪਰ ਉਹ ਜਦੋਂ ਕੱਢਿਆ ਉਹ ਪੱਥਰ ਹੀ ਨਿਕਲਿਆ। ਉਹਨਾਂ ਨੂੰ ਲੱਗਿਆ ਵੀ ਇਹ ਖਜ਼ਾਨਾ ਹੈ। ਫਿਰ ਵੱਡੇ ਲੜਕੇ ਨੇ ਸੋਚਿਆ ਵੀ ਆਪਾਂ ਹੁਣ ਇਸ ਤਰ੍ਹਾਂ ਕਰਦੇ ਹਾਂ, ਕਿਉਂ ਨਾ ਆਪਾਂ ਇਹਦੇ ਵਿੱਚ ਕੁਛ ਮਿਹਨਤ ਤਾਂ ਹੁਣ ਹੋ ਗਈ, ਆਪਾਂ ਕੀਤੀ ਹੈ, ਹੁਣ ਇਹਦੇ ਪਾ ਵਿੱਚ ਆਪਾਂ ਕੁਛ ਬੀਜ ਦਿੰਦੇ ਹਾਂ। ਸੋ ਉਹਨਾਂ ਨੇ ਉਹਦੇ ਵਿੱਚ ਅੰਗੂਰਾਂ ਦੀ ਖੇਤੀ ਕਰਤੀ। ਅੰਗੂਰਾਂ ਦੀਆਂ ਬੱਲਾਂ ਸੀਗੀਆਂ ਜਿਹੜੀਆਂ ਲਾਤੀਆਂ ਲਿਆ ਕੇ, ਕੁਛ ਟਾਈਮ ਦੇ ਵਿੱਚ ਬੱਲਾਂ ਹੋਈਆਂ, ਕੁਝ ਜਗ੍ਹਾ 'ਤੇ ਕਣਕ ਬੀਜਤੀ, ਕੁਛ ਅਲੱਗ-ਅਲੱਗ ਉਹਨਾਂ ਨੇ ਜਿਹੜਾ ਸਿਸਟਮ ਸੀਗਾ ਖੇਤੀ ਦਾ ਕਰ ਲਿਆ। ਖਾਣ ਜੋਗਰੇ ਦਾਣੇ ਵੀ ਹੋ ਗਏ, ਅੰਗੂਰ ਪੱਕ ਗਏ। ਹੌਲੀ ਹੌਲੀ ਕਰਕੇ ਉਹਨਾਂ ਨੇ ਕੁਛ ਆਪ ਖਾਧੇ ਅਤੇ ਕੁਛ ਵੇਚਤੇ। ਸੋ ਇਸ ਤਰ੍ਹਾਂ ਕਰਕੇ ਉਹਨਾਂ ਨੇ ਜਿਹੜੀ ਮਿਹਨਤ ਉਹਨਾਂ ਨੂੰ ਕਰਨੀ ਪਈ, ਮਿਹਨਤ ਕੀਤੀ ਅਤੇ ਜਿਹੜੀ ਬਜ਼ੁਰਗ ਦੀ ਮਨਸਾ ਸੀ ਉਹ ਵੀ ਇਹੀ ਸੀ ਵੀ ਇਹਨਾਂ ਨੂੰ ਲਾਲਚ ਵੱਸ ਕਰਕੇ ਮੈਂ ਕੰਮ ਕਰਵਾ ਸਕਦਾ ਅਤੇ ਨਹੀਂ ਤਾਂ ਇਹ ਭੁੱਖੇ ਮਰਨਗੇ, ਕਿਸੇ ਦੇ ਹੱਥ ਕੰਨੀ ਦੇਖਣਗੇ। ਸੋ ਜੇ ਉਹ ਕਿਸਾਨ ਉਹਨਾਂ ਨੂੰ ਲਾਲਚ ਨਾ ਦਿੰਦਾ ਤਾਂ ਉਹਨਾਂ ਨੇ ਕਦੇ ਵੀ ਖੇਤੀ ਨਹੀਂ ਸੀ ਕਰਨੀ ਅਤੇ ਉਹਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋਣਾ। ਸੋ ਕੰਮ ਕਰਨ ਦੇ ਜੋ ਕਰਵਾਉਣ ਦੇ ਬਜ਼ੁਰਗਾਂ ਦੇ ਤਰੀਕੇ ਹੁੰਦੇ ਨੇ, ਲਾਲਚ ਨਾਲ ਕੰਮ ਹੈ ਜਿਹੜਾ ਇਨਸਾਨ ਜਾਂ ਤਾਂ ਡਰ ਨਾਲ ਕਰਦਾ ਜਾਂ ਲਾਲਚ ਨਾਲ ਕਰਦਾ। ਸੋ ਕੰਮ ਤਾਂ ਆਪਾਂ ਨੂੰ ਕਰਨੇ ਚਾਹੀਦੇ ਹੈ। ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਵੀ ਕੀਤੀ ਹੋਈ ਮਿਹਨਤ ਕਦੇ ਅਜਾਈਂ ਨਹੀਂ ਜਾਂਦੀ, ਉਹ ਚਾਹੇ ਆਪਾਂ ਕਿਸੇ ਪੱਧਰ 'ਤੇ ਕਰੀਏ।
ਉਹਨਾਂ ਨੇ ਮੁੰਡਿਆਂ ਨੇ ਮਿਹਨਤ ਕੀਤੀ ਇੱਕ ਖਜ਼ਾਨਾ ਭਾਲਣ ਦੀ ਖਾਤਰ, ਪਰ ਉਹਨਾਂ ਨੂੰ ਖਜ਼ਾਨਾ ਤਾਂ ਨਹੀਂ ਲੱਭਾ, ਪਰ ਉਹਨਾਂ ਨੇ ਜਾਣੇ ਅਣਜਾਣੇ ਦੇ ਵਿੱਚ ਜ਼ਮੀਨ ਸੀਗੀ ਜਿਹੜੀ ਸਾਰੀ ਪੋਲੀ ਕਰਤੀ, ਗੁੱਡਤੀ ਤੇ ਉਹਦੇ ਵਿੱਚ ਉਹਨਾਂ ਨੇ ਫਸਲ ਬੀਜੀ, ਫਸਲ ਉਗਾਈ ਤੇ ਖਾਣ ਜੋਗਰੇ ਦਾਣੇ ਉਹਨਾਂ ਨੂੰ ਮਿਲ ਗਏ। ਸੋ ਦੋਸਤੋ, ਬੱਚਿਓ, ਮਿਹਨਤ ਕਦੇ ਵੀ ਅਜਾਈ ਨਹੀਂ ਜਾਂਦੀ। ਆਪਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ, ਮਿਹਨਤ ਕਦੇ ਵੀ ਛੱਡਣੀ ਨਹੀਂ ਚਾਹੀਦੀ। ਹੱਕ ਹਲਾਲ ਦਾ ਖਾਣਾ ਚਾਹੀਦਾ। ਸੋ ਮਿਹਨਤ ਕਰੋ, ਨਜ਼ਾਰੇ ਲਓ ਜੀਵਨ ਦੇ, ਖੁਸ਼ ਰਹੋ, ਆਬਾਦ ਰਹੋ। ਧੰਨਵਾਦ।